ਗੁਰਬਾਣੀ ਪੜ੍ਹਨੀ ਪਏਗੀ, ਸਰਵਣ ਕਰਨੀ ਪਏਗੀ। ਗੱਲਾਂ ਨਾਲ ਕੁਛ ਨਹੀਂ ਬਣਨਾ। ਤਨ ਮਨ ਧਨ, ਤਨ ਦੀ ਖੁਰਾਕ ਹੋਰ ਹੈ, ਤਨ ਦੇ ਰੋਗ ਵੀ ਹੋਰ ਹਨ। ਮਨ ਦੀ ਖੁਰਾਕ ਹੋਰ ਹੈ, ਮਨ ਦੇ ਰੋਗ ਵੀ ਬਹੁਤ ਹਨ। ਮਨ ਜਿਹਦਾ ਦੋਸਤ ਬਣ ਗਿਆ, ਉਹਨੂੰ ਦੋਸਤ ਲੱਭਣ ਦੀ ਨਹੀਂ ਲੋੜ। ਮਨ ਜਿਹਦਾ ਦੁਸ਼ਮਣ ਬਣ ਗਿਆ, ਉਹਨੂੰ ਦੁਸ਼ਮਣ ਲੱਭਣ ਦੀ ਨਹੀਂ ਲੋੜ। ਜੀਵਨ 'ਚ ਗਰੀਬੀ 'ਚ ਜਨਮ ਲੈਣਾ ਹੋਰ ਗੱਲ ਹੈ। ਨਿਰਧਨ ਸਰਧਨ ਦੋਨੋਂ ਭਾਈ ਹਨ, ਭਗਤ ਕਬੀਰ ਜੀ ਕਹਿੰਦੇ। ਇਹਦੇ ਬਿਨਾਂ ਖੇਲ ਨਹੀਂ ਚੱਲਦਾ ਪਰਮੇਸ਼ਰ ਦਾ। ਸੋ ਗਰੀਬ ਹੋ ਕੇ ਮਰਨਾ, ਇਹ ਆਪਣੀ ਗਲਤੀ ਹੋ ਸਕਦੀ ਹੈ। ਸੋ ਸੋਚ ਨੂੰ ਬਦਲਣਾ ਪਏਗਾ। ਇਹ ਜੋ ਸਾਡੇ ਬੋਲ ਹਨ, ਇਹ ਬੀਜ ਹਨ। ਇਹ ਜਿਹੜੇ ਵੱਡੇ ਦਲਾਲ ਬਣੇ ਹਨ, ਹੱਥ ਵੱਢੇ ਜਾਣੇ ਹਨ। ਸੋ ਕਹਿਣ ਦਾ ਮਤਲਬ ਸਿਆਣਪ ਨਹੀਂ ਚੱਲਣੀ। ਹੱਥਾਂ 'ਚ ਹੀ ਖਜ਼ਾਨੇ ਹਨ। ਜੇ ਅੰਦਰ ਡਰ ਹੈ, ਅੰਦਰ ਕਮਜ਼ੋਰ ਹੈ, ਹੱਥੋਂ ਸਾਰੇ ਖਜ਼ਾਨੇ ਡਿੱਗ ਪੈਣੇ ਹਨ। ਕੀ ਪ੍ਰਾਪਤ ਕਰਨਾ ਹੈ, ਦੇਹੀ ਚੋਂ ਮਿਲੇਗਾ। ਆਖਰੀ ਔਰ ਪਹਿਲਾ ਮੌਕਾ। ਜੀਵਨ ਇੱਕ ਬੁਝਾਰਤ ਹੈ, ਜੀਵਨ ਨੂੰ ਸਮਝਣਾ ਪਏਗਾ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਹੋਇਆ, ਅੱਜ ਵਾਂਗੂ ਲੋਕ ਮੱਕੀ ਦੇ ਦਾਣੇ ਵਾਂਗੂ ਭੁੱਜ ਰਹੇ ਸੀ। ਸੋ ਅਧੂਰੇ ਹਾਂ ਅਸੀਂ। ਠੀਕ ਹੈ, ਜਦੋਂ ਮੌਕੇ ਦਾ ਅਵਤਾਰ ਹੁੰਦਾ ਹੈ, ਅਸੀਂ ਨਹੀਂ ਸਮਝਦੇ। ਸੋ ਇਹ ਸੰਸਾਰ ਸਮਝਾਇਆ ਨਹੀਂ ਸਮਝਦਾ। ਇਹ ਸਮੁੰਦ ਹੈ, ਲਹਿਰਾਂ ਆਉਣਗੀਆਂ, ਤੂੰ ਬੇੜੀ ਨੂੰ ਚੱਪੂ ਮਾਰ, ਭੁਚਾਲ ਆਉਣਗੇ, ਕਈ ਉਤਰਾਵ ਚੜਾਵ ਆਉਣਗੇ ਜ਼ਿੰਦਗੀ 'ਚ। ਨਿਸ਼ਾਨਾ ਰੱਖ ਕੇ ਟੁਰਨਾ ਪਏਗਾ। ਮਨ ਦੀ ਸਪੀਡ ਬਹੁਤ ਹੈ। ਮਨ ਦੇ ਰੋਗ ਹੋਰ ਹਨ, ਤਨ ਦੇ ਰੋਗ ਹੋਰ ਹਨ। ਮਨ ਨੂੰ ਖੋਜਣਾ ਪਏਗਾ। 24,000 ਨਵੇਂ ਸਵਾਸ ਆ ਰਹੇ ਹਨ, ਨਵੀਂ ਖੋਜ ਆ ਰਹੀ ਹੈ। ਕੀ ਪ੍ਰਾਪਤ ਕਰਨਾ, ਸਭ ਕੁਛ ਇਹ ਦੇਹੀ 'ਚ ਮਿਲੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਮੋਟੀਵੇਟ ਕਰ ਰਹੇ ਹਨ, ਡਾਇਰੈਕਸ਼ਨ ਦੇ ਰਹੇ ਹਨ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਚਿਰਾਂ ਗੱਲੋਂ ਅੱਜ ਥੋੜ੍ਹਾ ਜਿਹਾ ਸਮਾਂ ਪ੍ਰਾਪਤ ਹੋਇਆ ਹੈ। ਪਰ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਧੀਆਂ ਪੁੱਤਰਾਂ ਦੇ ਸੰਬੰਧ 'ਚ।
ਉਦੋਂ ਬਾਅਦ ਥੋੜ੍ਹਾ ਜਿਹਾ ਇੱਕ ਜ਼ਿਕਰ ਆਊਗਾ ਮਾਂ ਤੇ ਚੋਰ ਦਾ।
ਵਾਹ।
ਤੇ ਆਪਾਂ ਧੀਆਂ ਪੁੱਤਾਂ ਵਾਸਤੇ ਦਿਨ ਰਾਤ ਕਰਕੇ ਕਮਾਈ ਕਰਦੇ ਹਾਂ, ਪਰ ਆਪਾਂ ਨੂੰ ਬਾਅਦ 'ਚ ਕੋਈ ਅਮੀਰ ਹੈ, ਕੋਈ ਗਰੀਬ ਹੈ, ਉਹਦੀ ਪੁੱਛ ਪ੍ਰਤੀਤ ਮਾਂ ਪਿਓ ਦੀ ਨਹੀਂ ਰਹਿੰਦੀ। ਕਈ ਦੇਖਦੇ ਹਾਂ, ਮਾਵਾਂ ਨਹਿਰਾਂ 'ਤੇ ਰੁਲਦੀਆਂ ਫਿਰਦੀਆਂ ਨੇ, ਪਿਓ ਨਹਿਰਾਂ 'ਤੇ ਰੁਲਦੇ ਫਿਰਦੇ ਨੇ, ਪਰ ਉਹ ਕਮਾਈ ਨੂੰ ਕੀ ਕਰਨਗੇ ਜਦੋਂ ਔਲਾਦ ਹੈ ਜਿਹੜੀ ਉਹ ਆਪਦੇ ਮਾਂ ਪਿਓ ਦੀ ਕੇਅਰ ਨਹੀਂ ਕਰ ਰਹੀ, ਉਹਨੂੰ ਸਾਂਭ ਨਹੀਂ ਸਕੀ। ਕੀ ਕਮਾਈ ਕਰਕੇ ਕਰਨਗੇ? ਸੋਚੋ, ਵਿਚਾਰੋ। ਆਉਣ ਵਾਲੀ ਪੀੜ੍ਹੀ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਸਾਡੇ ਵਾਸਤੇ ਮਾਂ ਪਿਓ ਕੀ ਚੀਜ਼ ਹੈ। ਇੱਕ ਬਜ਼ੁਰਗਾਂ ਦੀ ਕਹਾਵਤ ਹੈ, ਜਿਹਦੇ ਘਰ ਮਾਂ ਪਿਓ ਨੇ ਉਸ ਨੂੰ ਤੀਰਥਾਂ ਤੇ ਜਾਣ ਦੀ ਕੀ ਲੋੜ ਹੈ? ਮਾਂ ਪਿਓ ਦੀ ਸੇਵਾ 100 ਤੀਰਥ ਜਿੰਨਾ ਫਲ ਪ੍ਰਾਪਤ ਹੁੰਦਾ ਹੈ। ਜੇ ਆਪਾਂ ਮਾਂ ਪਿਓ ਦੀ ਸੇਵਾ ਕਰ ਲਈ ਤਾਂ ਆਪਾਂ ਇਹ ਸਮਝ ਲਓ ਵੀ 100 ਤੀਰਥ ਦੀ ਜਿਹੜੀ ਆਪਾਂ ਸੇਵਾ ਕਰਕੇ, ਯਾਤਰਾ ਕਰਕੇ ਆਵਾਂਗੇ, ਆਪਾਂ ਨੂੰ ਉਹ ਯਾਤਰਾ ਚੋਂ ਫਲ ਪ੍ਰਾਪਤ ਹੁੰਦਾ ਹੈ। ਮਾਂ ਪਿਓ ਦੀ ਸੇਵਾ ਕਰਨ ਨਾਲ ਉਸ ਸੇਵਾ ਆਪਾਂ ਨੂੰ ਉਹ ਫਲ ਪ੍ਰਾਪਤ ਮਾਂ ਪਿਓ ਦੀ ਸੇਵਾ ਚੋਂ ਹੀ ਸਫਲ ਹੋ ਜਾਊਗਾ। ਇੱਕ ਚੋਰ ਕਹਿਣ ਲੱਗਿਆ, ਕਹਿੰਦਾ, ਮਾਤਾ ਜੀ, ਹੋ ਸਾਹਮਣੇ ਦੀਵਾ ਜਗ ਰਿਹਾ ਹੈ, ਇੱਕ ਦਿਨ ਉਸ ਦੀਵੇ ਨੂੰ ਬੁਝਾਉਣਾ ਹੈ। ਮਾਂ ਕਹਿਣ ਲੱਗੀ, ਪੁੱਤਾ, ਉਹ ਦੀਵਾ ਤਾਂ ਜਗੀ ਜਾਊਗਾ, ਦੀਵਾ ਤੇਰਾ ਬੁਝਣਾ ਹੈ। ਉਹ ਕਹਿੰਦਾ, ਮਾਂ, ਮੇਰਾ ਦੀਵਾ ਕਿਉਂ ਬੁਝਣਾ ਹੈ? ਕਹਿੰਦੀ, ਤੂੰ ਉਹਨਾਂ ਦਾ ਬੁਰਾ ਤੱਕ ਰਿਹਾ, ਉਹ ਮਿਹਨਤ ਕਰ ਰਹੇ ਨੇ, ਉਹ ਦੇਹ ਤੋਂ ਖੇਹ ਕਰ ਰਹੇ ਨੇ, ਉਹਨਾਂ ਨੇ ਕਮਾਈ ਕਰਕੇ ਆਪਣੇ ਘਰ ਦੀਵਾ ਜਗਾਇਆ ਹੈ। ਤੂੰ ਵੀ ਆਪਣੀ ਮਿਹਨਤ ਕਰਕੇ, ਕਮਾਈ ਕਰਕੇ, ਤੂੰ ਵੀ ਆਪਣੇ ਘਰ ਦੀਵਾ ਉਹਨਾਂ ਵਾਂਗੂ ਜਗਾ। ਕਹਿੰਦਾ, ਨਹੀਂ ਮਾਈ, ਮਾਤਾ, ਮੈਂ ਤਾਂ ਚੋਰੀਆਂ ਕਰਨ ਲੱਗਣਾ ਹੈ। ਉਹ ਮਾਤਾ ਕਹਿਣ ਲੱਗੀ, ਚੋਰੀ ਵਾਲੇ ਦਾ ਘਰ ਹੈ ਜਿਹੜਾ, ਉੱਥੇ ਇੱਕ ਦਿਨ ਦੀਵਾ ਬੁਝਣਾ ਹੀ ਬੁਝਣਾ ਹੈ। ਮੰਨੀ ਗੱਲ ਵੀ ਤੂੰ ਚੋਰ ਹੋ ਜਾਏਗਾ, ਚੋਰੀ ਕਰ ਲੇਗਾ, ਤੇਰੇ ਘਰ ਦੀਵਾ ਜਗੂ ਜ਼ਰੂਰ, ਬਸ ਕੁਛ ਦਿਨਾਂ ਬਾਅਦ ਉਹ ਦੀਵੇ ਨੇ ਵੀ ਬੁਝ ਜਾਣਾ ਹੈ। ਪੁੱਤਰਾ, ਜਿਹੜੀ ਹੱਕ ਸੱਚ ਦੀ ਕਮਾਈ ਹੈ, ਉਹਦੇ ਨਾਲ ਹੀ ਦੀਵਾ ਜਗਦਾ ਸੋਹਣਾ ਲੱਗਦਾ ਹੈ। ਦੋ ਨੰਬਰ ਦੇ ਧੰਦੇ ਨਾਲ ਦੀਵਾ ਸੋਹਣਾ ਨਹੀਂ ਲੱਗਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਤਨ ਦੇ ਰੋਗ ਹੋਰ ਹਨ, ਮਨ ਦੇ ਰੋਗ ਹੋਰ ਹਨ। ਮਨ 'ਚ ਹੀ ਤੀਰਥ ਹੈ, ਮਨ 'ਚ ਹੀ ਸਭ ਕੁਛ ਹੈ। ਸੋ ਮਨ ਨੂੰ ਖੋਜਣਾ ਪਏਗਾ।
ਜੀਵਨ ਜੀਣਾ ਗੁਰੂ ਤੋਂ ਬਿਨਾਂ ਅੰਧੇ ਹਾਂ, ਸੱਜੇ ਜਾਈ ਖੱਬੇ ਜਾਈ, ਕਿੰਨਾ ਚਿਰ ਕੋਈ ਦੱਸੇਗਾ? ਸੋ ਕੀ ਪ੍ਰਾਪਤ ਕਰਨਾ ਹੈ, ਦੇਹੀ ਚੋਂ ਮਿਲੇਗਾ। ਇਉਂ ਕਹੈ ਨਾਨਕ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਨ ਜੀ। ਗੁਰੂ ਪੀਰਾਂ ਨੂੰ, ਮਹਾਂਪੁਰਸ਼ਾਂ ਨੂੰ, ਭਗਤਾਂ ਨੂੰ, ਸਾਰਿਆਂ ਨੂੰ ਦੁੱਖ ਆਏ ਹਨ। ਦੁੱਖਾਂ ਦਾ ਇਲਾਜ ਕਰਨਾ ਪਏਗਾ, ਅੰਦਰ ਨੂੰ ਤਗੜਾ ਕਰਨਾ ਪਏਗਾ। ਬਾਹਰ ਤਗੜਾ ਕਰ ਲਿਆ ਸੀ, ਬਾਹਰ ਬਹੁਤ ਮਾਇਆ ਹੋ ਗਈ, ਬਹੁਤ ਸੁੱਖ ਦੇ ਸਾਧਨ ਹੋ ਗਏ। ਨਹੀਂ, ਬਾਜੀ ਹਾਰ ਜਾਂਗੇ ਜੇ ਅੰਦਰ ਨੂੰ ਤਗੜਾ ਨਾ ਕੀਤਾ ਜੀ। ਬੱਚੇ ਸਾਡੇ ਛੋਟੇ ਬੂਟੇ ਹਨ, ਇਹਨਾਂ ਦੀ।